ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਤੁਹਾਡਾ ਸਭ ਦਾ ਸਵਾਗਤ ਆ ਮੇਰੇ YouTube channel ਤੇ। ਸੋ ਅੱਜ ਆਪਾਂ ਜਿਹੜੀ ਹੈਗੀ ਆ ਗੱਲ ਕਰਨ ਜਾ ਰਹੇ ਹਾਂ ਸੋਨੂ ਕੌਰ ਤੇ ਉਹਦੀ ਜਿਹੜੀ ਭੈਣ ਆ, ਉਹਦੇ ਬਾਰੇ ਆਪਾਂ ਗੱਲ ਕਰਨੀ ਆ, sukhpreetatwal ਜਿਹਦਾ ਜਿਹਦਾ ਹੁਣੇ-ਹੁਣੇ ਵਿਆਹ ਹੋਇਆ ਸੀ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸੱਚਾਈ ਦੱਸਣ ਜਾ ਰਹੀ ਹਾਂ ਵੀ ਕਿਉਂ ਨਹੀਂ ਦਿਖ ਰਿਹਾ ਉਹਦਾ ਹਸਬੈਂਡ ਉਹਦੇ ਨਾਲ ਵਲੌਗ ਦੇ ਵਿੱਚ ਤੇ ਉਹ ਆਪਦੇ ਪੇਕੇ ਕਿਉਂ ਰਹਿ ਰਹੀ ਹੈ। ਠੀਕ ਹੈ, ਤਾਂ ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਜ਼ਰੂਰ ਦੇਖਿਓ ਕਿਉਂਕਿ ਤੁਹਾਨੂੰ ਮੈਂ ਦਿਖਾਉਂਗੀ, ਕਿਉਂਕਿ ਜਦੋਂ ਲੱਛਣ ਇਦਾਂ ਦੇ ਹੋਣ ਤਾਂ ਫਿਰ ਨਤੀਜੇ ਸਾਹਮਣੇ ਇਹੀ ਨਿਕਲ ਕੇ ਆਉਂਦੇ ਨੇ। ਸੋ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਅੱਗੇ ਸੱਚ ਦਿਖਾਉਂਦੇ ਹਾਂ ਆਪਾਂ ਉਹਨਾਂ ਦੀ ਜ਼ੁਬਾਨੀ ਕਿ ਕਿਉਂ ਉਹ ਆਪਦੇ ਪੇਕੇ ਘਰ ਜਿਹੜਾ ਹੈਗਾ ਆ ਕੇ ਰਹਿਣ ਲੱਗ ਗਈ। ਜਿਹੜਾ ਘਰ ਇਹਨਾਂ ਨੇ ਇੰਨੀ ਜੱਦੋ ਜ਼ਹਿਦ ਨਾਲ ਸਫਾਈਆਂ ਧੋਣ ਧਾਣ ਦਾ ਕੰਮ ਕੀਤਾ ਸੀ, ਉਹ ਘਰ ਦੇ ਵਿੱਚ ਉਹ ਹੁਣ ਆਪਦੇ ਹਸਬੈਂਡ ਨਾਲ ਕਿਉਂ ਨਹੀਂ ਰਹਿ ਰਹੀ ਤੇ ਉਹਦਾ ਹਸਬੈਂਡ ਵਲੌਗ ਦੇ ਵਿੱਚ ਕਿਉਂ ਨਹੀਂ ਦਿਖ ਰਿਹਾ। ਸੋ ਵੀਡੀਓ ਨਾਲ ਬਣੇ ਰਹੋ। ਤਾਂ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਜਿਹੜਾ ਹੈਗਾ ਵਲੌਗ। ਸੋ ਵੀਡੀਓ ਦੇ ਵਿੱਚ ਜਿਹੜਾ ਹੈਗਾ ਤੁਸੀਂ ਦੇਖਿਆ ਹੋਣਾ ਕਿ ਹੁਣ ਜਿਹੜੀਆਂ ਨੇ ਜਿੰਨੀਆਂ ਵੀ ਵੀਡੀਓਜ਼ ਪਾਈਆਂ ਹੋਈਆਂ, ਜਦੋਂ ਇਹ ਆਪਦੀ ਭੈਣ ਦੇ ਦਿਓਰ ਦੇ ਵਿਆਹ ਤੇ ਗਈ ਸੀ, ਉਸ ਤੋਂ ਬਾਅਦ ਕੁਝ ਦਿਨ ਪਹਿਲਾਂ ਇਹ ਆ ਕੇ ਆਪਦੇ ਪੇਕੇ ਘਰ ਰਹਿਣ ਲੱਗ ਗਈ ਸੀ। ਉਸ ਤੋਂ ਬਾਅਦ ਇਹ ਇੱਕ ਦਿਨ ਵੀ ਜਿਹੜਾ ਹੈਗਾ ਇਹਦਾ ਵਲੌਗ ਤੁਸੀਂ ਦੇਖਿਆ ਨਹੀਂ ਹੋਣਾ ਵੀ ਇਹਨੇ ਆਪਦੇ ਉਸ ਘਰ ਦੇ ਵਿੱਚ ਪਾਇਆ ਹੋਵੇ। ਇਹ ਆਪਦੇ ਪੇਕੇ ਘਰ ਦੇ ਵਿੱਚ ਰਹਿ ਕੇ ਹੀ ਵਲੌਗਿੰਗ ਕਰ ਰਹੀ ਹੈ। ਤਾਂ ਜੋ ਵੀ ਮੁੱਦਾ ਹੋਇਆਗਾ ਉਹ ਸਾਰਾ ਜਿਹੜਾ ਹੈਗਾ ਵਿਆਹ ਦੇ ਵਿੱਚ ਹੀ ਹੋਇਆ, ਜੋ ਰੌਲਾ ਪਿਆ ਵਿਆਹ ਦੇ ਵਿੱਚ ਹੀ ਪਿਆ। ਸੋ ਆਪਾਂ ਅੱਗੇ ਗੱਲ ਕਰਦੇ ਹਾਂ ਇਹਦੇ ਬਾਰੇ। ਸੋ ਹੁਣ ਜਿਹੜਾ ਇਹਦਾ ਤੁਸੀਂ ਦੇਖੇ ਹੋਣੇ ਆ ਰੀਸੈਂਟ ਜਿੰਨੇ ਵੀ ਇਹਨੇ ਵਲੌਗ ਪਾਏ ਹੋਏ ਆ ਨਾ, ਸਾਰੇ ਵਲੌਗਸ ਦੇ ਵਿੱਚ ਇਹ ਤੁਹਾਨੂੰ ਦਿਖਦੀ ਹੋਣੀ ਆ ਵੀ ਇਹ ਆਪਦੇ ਪੇਕੇ ਘਰ ਦੇ ਵਿੱਚ ਹੀ ਆ। ਠੀਕ ਹੈ ਜੀ। ਤਾਂ ਹੁਣ ਆਪਾਂ ਇਹਦਾ ਜਿਹੜਾ ਰੀਸੈਂਟ ਵਲੌਗ ਆ, ਆਪਾਂ ਉਹਦੇ ਬਾਰੇ ਗੱਲ ਕਰਨ ਜਾ ਰਹੇ ਹਾਂ। ਸੋ ਕਹਿੰਦੇ ਫੀਲਿੰਗਾਂ ਪੂਰੀਆਂ ਜਿਹੜੀਆਂ ਹੈਗੀਆਂ ਸਟਾਰਾਂ ਵਾਲੀਆਂ ਚੱਕ ਲੈਂਦੇ ਆ ਇਹ। ਸੋ ਦੇਖੋ, ਸਟਾਰਟ ਕਰਦੇ।
ਅੱਜ ਬਾਕੀਆਂ ਨੂੰ ਵੀ ਤਾਂ ਗੋਲ ਗੱਪੇ ਆਉਂਦੇ ਪਸੰਦ, ਵੈਸੇ ਮੁੰਡੇ ਘੱਟ ਖਾਂਦੇ ਆ, ਕੁੜੀਆਂ ਜ਼ਿਆਦਾ ਖਾਂਦੀਆਂ ਨੇ। ਤੇ ਆਜੋ ਫਿਰ ਅੱਜ ਆਪਾਂ ਬਣਾਉਂਦੇ ਆ ਗੋਲ ਗੱਪੇ। ਵੈਸੇ ਤਾਂ ਮੈਂ ਸੋਚ ਰਹੀ ਸੀ ਰੈਡੀਮੇਡ ਹੀ ਲੈ ਆਵਾਂ ਤੇ
ਬਣਾਉਂਦੇ ਆ ਕੁਛ ਠੰਡਾ ਜਿਹਾ, ਠੀਕ ਹੈ, ਤੇ ਠੰਡਾ ਜਿਹਾ ਬਣਾਉਂਦੇ ਆ ਤੇ ਗੋਲ ਗੱਪੇ ਬਣਾਉਂਦੇ ਆ। ਕੁੜੀਆਂ ਨੂੰ ਵੈਸੇ ਗੋਲ ਗੱਪੇ ਜ਼ਿਆਦਾ ਪਸੰਦ ਆ, ਮਤਲਬ ਮੁੰਡਿਆਂ ਨੂੰ ਵੀ ਪਸੰਦ ਆ, ਤੁਸੀਂ ਦੇਖ ਹੀ ਸੁਣ ਹੀ ਲਿਆ ਹੋਣਾ ਵੀਡੀਓ ਦੇ ਵਿੱਚ ਹਨਾ, ਮੁੰਡਿਆਂ ਨੂੰ ਵੀ ਜ਼ਿਆਦਾ ਪਸੰਦ ਆ, ਮੁੰਡੇ ਵੀ ਪਸੰਦ ਕਰਦੇ ਨੇ। ਮਤਲਬ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਕੀ ਬੋਲਦੀਆਂ, ਠੀਕ ਹੈ, ਤੇ ਕੀ ਨਹੀਂ ਬੋਲਦੀਆਂ। ਕਹਿੰਦੇ ਨਾ ਵੀ ਸਿਆਣੇ ਕਹਿੰਦੇ ਨੇ ਨਾ ਵੀ ਜਦੋਂ ਇੱਕ ਕੁੜੀ ਦਾ ਵਿਆਹ ਹੋ ਜਾਂਦਾ, ਉਹ ਦੂਜੇ ਘਰ ਚਲ ਜਾਂਦੀ ਹੈ ਨਾ, ਤਾਂ ਉਹਦੇ ਸਿਰ ਤੇ ਇੱਕ ਜ਼ਿੰਮੇਵਾਰੀ ਪੈ ਜਾਂਦੀ ਹੈ ਤੇ ਉਸ ਜ਼ਿੰਮੇਵਾਰੀ ਨੂੰ ਨਿਭਾਉਣਾ ਪੈਂਦਾ, ਉਹ ਜਿਹੜਾ ਹੈਗਾ ਆਪਣੇ ਪਰਿਵਾਰ ਦੀ ਰਾਏ ਦੇ ਨਾਲ ਚੱਲਣਾ ਪੈਂਦਾ। ਕਿਉਂਕਿ ਜਦੋਂ ਆਪਣਾ ਵਿਆਹ ਹੋ ਜਾਂਦਾ ਨਾ, ਆਪਣੇ ਜਿਹੜਾ ਆਪਣਾ ਜੀਵਨ ਸਾਥੀ ਹੁੰਦਾ ਉਹਦੀ ਮਰਜ਼ੀ ਦੇ ਉੱਤੋਂ ਦੀ ਹੋ ਕੇ ਜੇ ਆਪਾਂ ਕੁਝ ਕਰਦੇ ਹਾਂ ਨਾ, ਤਾਂ ਫਿਰ ਚੀਜ਼ਾਂ ਜਿਹੜੀਆਂ ਹੈਗੀਆਂ ਆਪਾਂ ਨੂੰ ਦੇਣੀਆਂ ਆਉਂਦੀਆਂ, ਤਾਂ ਉਹਨਾਂ ਚੀਜ਼ਾਂ ਦੇ ਜਿਹੜੇ ਚੀਜ਼ਾਂ ਦੇ ਨਤੀਜੇ ਨੇ ਨਾ ਉਹ ਬਹੁਤ ਗਲਤ ਨਿਕਲਦੇ ਨੇ। ਸੋ ਬਹੁਤ ਕਿਹਾ ਸੀ ਇਹਨੂੰ, ਭੈਣੇ ਟਲ ਜਾ, ਟਲ ਜਾ, ਟਲ ਜਾ, ਪਰ ਇਹਨੇ ਨਹੀਂ ਸੁਣੀ ਕਿਸੇ ਦੀ, ਨਾ ਹੀ ਜਿਹੜੀ ਹੈਗੀ ਗੱਲ ਇਹਨੇ ਕਿਸੇ ਦੀ ਸੁਣਨੀ ਜ਼ਰੂਰੀ ਸਮਝੀ। ਸੋ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਦਿਖਾਉਣੀ ਆ ਮੈਂ ਅੱਗੇ। ਸਟਾਰਾਂ ਵਾਲੀ ਫੀਲਿੰਗ ਇੰਨੀ ਕੁ ਲੈਣ ਲੱਗ ਗਈ ਇਹ ਕਿ ਇਹਨੂੰ ਆਪਣੀ ਜਿਹੜੀ ਜ਼ਿੰਮੇਵਾਰੀਆਂ ਹੈਗੀਆਂ, ਜਿਹੜੀਆਂ ਆਪਣੇ ਹਸਬੈਂਡ ਪ੍ਰਤੀ ਜ਼ਿੰਮੇਵਾਰੀਆਂ ਨੇ, ਕਿ ਜੋ ਵੀ ਹੈ ਨਾ ਘਰ ਪ੍ਰਤੀ ਜ਼ਿੰਮੇਵਾਰੀਆਂ ਹੁੰਦੀਆਂ, ਉਹ ਸਾਰੀਆਂ ਇਹ ਭੁੱਲ ਗਈ ਸੀ। ਤੁਸੀਂ ਦੇਖ ਹੀ ਲਿਆ ਹੋਣਾ ਕਿ ਜਦੋਂ ਦੀ ਇਹ ਵਿਆਹ ਦੇ ਵਾਸਤੇ ਆਈ ਸੀ, ਆਪਦੀ ਭੈਣ ਦੇ ਦਿਓਰ ਦੇ ਵਿਆਹ ਵਾਸਤੇ, ਉਸ ਤੋਂ ਬਾਅਦ ਹਾਲਾਂਕਿ ਵਿਆਹ ਦੇ ਵਿੱਚ ਇਹਦਾ ਹਸਬੈਂਡ ਹੈਗਾ ਗਾ, ਪਰ ਉਸ ਤੋਂ ਬਾਅਦ ਇਹ ਆਪਦੇ ਸਹੁਰੇ ਪਰਿਵਾਰ ਦੇ ਵਿੱਚ ਨਹੀਂ ਗਈ, ਮਤਲਬ ਸਹੁਰੇ ਘਰ ਦੇ ਵਿੱਚ ਨਹੀਂ ਗਈ, ਜਿਹੜਾ ਘਰ ਹਾਲਾਂਕਿ ਬਠਿੰਡੇ ਇਹਦੇ ਪਰਿਵਾਰ ਨੇ ਹੀ ਲੈ ਕੇ ਦਿੱਤਾ ਸੀ। ਕਿਉਂ ਨਹੀਂ ਗਈ, ਇਹ ਤੁਹਾਨੂੰ ਮੈਂ ਦੱਸਦੀ ਹਾਂ, ਵੀਡੀਓ ਨਾਲ ਬਣੇ ਰਹੋ।
ਲਓ ਜੀ, ਭੁਰਜੀ ਬਣ ਕੇ ਹੋ ਗਈ ਰੈਡੀ।
ਅੱਗੇ ਦੇਖਿਓ ਜੀ, ਮੈਂ ਇੱਕ ਕਲਿੱਪ ਸ਼ੇਅਰ ਕਰਦੀ ਹਾਂ, ਦੇਖੀ ਚੱਲੋ।
ਹੋ ਗਿਆ ਰੋਟੀ ਟਾਈਮ ਤੇ ਚਲੋ ਜੀ ਆਪਾਂ ਗੁੰਨ੍ਹਦੀ ਆਟਾ। ਕੁੜੀ ਵਿਚਾਰੀ ਨੇ ਰੋਟੀ ਬਣਾਉਣ ਲਾਤਾ। ਲੈ ਮੈਂ ਬਣਾਵਾਂ, ਇਹ ਬਣਾ ਲੇਂਗੀ? ਕਿੱਧਰ ਗਿਆ? ਆ ਆ ਗਈ ਚੜੇਲ।
ਆਪਾਂ ਰੋਟੀ ਖਾਣ ਵਾਲੇ ਆ। ਰੋਟੀ ਤਾਂ ਬਹੁਤ ਚੱਲਦੀ। ਹੁਣ ਨਾ
ਮੈਂ ਬਣਾਵਾਂ?
ਬਣਾ ਦੇ, ਮਿਰਚਾਂ ਖਾ ਲਾ ਦੇ।
ਨਾਲੇ ਖਾਂਦੀ ਨਾ ਨਿੰਦਦੀ ਆ। ਸਾਰੀ ਜ਼ਿੰਦਗੀ ਹੋ ਗਈ ਰੋਟੀਆਂ ਪਕਾਉਂਦੀ ਨੂੰ ਮੇਰੇ ਇੱਥੇ, ਇੱਕ ਦਿਨ ਸਾਹ ਨਹੀਂ ਦਵਾਉਂਦੇ।
ਦੇਖ ਸਕਦੇ ਹੋ ਤੁਸੀਂ ਹਨਾ। ਪਹਿਲਾਂ ਤਾਂ ਇਹਨਾਂ ਨੂੰ ਨਾ ਮਤਲਬ ਇੱਕ ਦੂਜੀ ਦੇ ਨਾਲ ਗੱਲ ਕਰਨ ਦੀ ਅਕਲ ਨਹੀਂ, ਪਰਿਵਾਰ ਦੇ ਵਿੱਚ ਆਪਾਂ ਕਿੱਦਾਂ ਬੋਲਣਾ, ਕਿੱਦਾਂ ਨਹੀਂ ਬੋਲਣਾ, ਇਹਨਾਂ ਨੂੰ ਅਕਲ ਹੀ ਹੈ ਨਹੀਂ ਵੀ ਮੇਰੇ ਤੋਂ ਵੱਡੀ ਭੈਣ ਆ ਜਾਂ ਛੋਟੀ ਭੈਣ। ਆਹ ਸੁੱਖ ਜਿਹੜੀ sukhpreetatwal ਆ, ਤਿੜੀ ਫਿਰਦੀ ਹੈ, ਇਹਨੂੰ ਇੰਨਾ ਨਹੀਂ ਪਤਾ ਵੀ ਸੋਨੂ ਦੇ ਸਿਰ ਤੇ ਹੀ ਇੱਥੋਂ ਤੱਕ ਆਈ ਹੈ ਇਹ, ਸੋਨੂ ਨੇ ਪ੍ਰਮੋਸ਼ਨ ਕੀਤੀ ਆ, ਉਹ ਵਿਚਾਰੀ ਨੂੰ ਹੈ ਨਹੀਂ ਇੰਨਾ ਹਨਾ। ਹਾਂਜੀ, ਤਾਂ ਤੁਸੀਂ ਦੇਖ ਸਕਦੇ ਹੋ ਹਨਾ। ਪਹਿਲੀ ਗੱਲ ਤਾਂ ਇਹਨਾਂ ਨੂੰ ਨਾ ਇੱਕ ਦੂਜੀ ਦੇ ਨਾਲ ਗੱਲ ਕਰਨ ਦੀ ਅਕਲ ਹੈ ਨਹੀਂ ਵੀ ਪਰਿਵਾਰ ਦੇ ਵਿੱਚ ਕਿੱਦਾਂ ਬੋਲੀਦਾ, ਕਿੱਦਾਂ ਨਹੀਂ ਬੋਲੀਦਾ ਹਨਾ, ਆਪਦੀਆਂ ਭੈਣਾਂ ਨੂੰ ਕਿੱਦਾਂ ਰਿਸਪੈਕਟ ਨਾਲ ਗੱਲ ਕਰੀਦੀ ਹੈ ਹੀ ਨਹੀਂ ਇਹ ਚੀਜ਼ ਦੀ ਮੈਨਰਸ ਦਾ। ਸੈਕੰਡ ਥਿੰਗ, ਸੁਖਪ੍ਰੀਤ ਨੂੰ ਇੰਨੀ ਕੁ ਅਕਲ ਹੋਣੀ ਚਾਹੀਦੀ ਆ ਵੀ ਸੋਨੂ ਦੇ ਸਿਰ 'ਤੇ ਹੀ ਅੱਜ ਉਹਦੀ ਜਿਹੜੀ ਹੈਗੀ ਹੈ ਨਾ YouTube ਦੀ ਕਮਾਈ ਜਿਹੜੀ ਹੈਗੀ ਆਉਣ ਲੱਗੀ ਆ। ਤੁਸੀਂ ਇੱਕ ਚੀਜ਼ ਨੋਟ ਕਰਿਓ, ਇਹਦੀ ਵੀਡੀਓ ਦੇ ਵਿੱਚ ਜਦ ਵੀ ਇਹਦੇ ਵਲੌਗ ਦੇ ਵਿੱਚ ਸੋਨੂ ਆਉਂਦੀ ਆ, ਇਹ ਹਰ ਜਗ੍ਹਾ ਤੇ ਸੋਨੂ ਦੀ ਬੇਇੱਜ਼ਤੀ ਕਰਦੀ ਆ, ਸੋਨੂ ਦੀ ਇਨਸਲਟ ਕਰਦੀ ਆ। ਸਾਫ਼ ਪਤਾ ਲੱਗਦਾ ਕਿਉਂ ਕਰਦੀ ਆ ਤੇ ਕਿਹੜੀ ਗੱਲੋਂ ਕਰਦੀ ਆ। ਅੰਸ਼ ਉੱਠ ਗਿਆ ਸੀ, ਸੋ ਇਸ ਕਰਕੇ ਮੈਨੂੰ ਸੌਰੀ ਵਿੱਚ ਦੀ ਵੀਡੀਓ ਜਿਹੜੀ ਸੀਗੀ ਸਕਿਪ ਕਰਨੀ ਪੈ ਗਈ। ਤਾਂ ਸੁਖਪ੍ਰੀਤ ਨੂੰ ਇਹ ਸਮਝਣਾ ਚਾਹੀਦਾ ਕਿ ਸੋਨੂ ਦੇ ਸਿਰ ਤੇ ਹੀ ਆ ਜਿਹੜਾ ਉਹਦਾ ਤੋਰੀ ਫੁਲਕਾ ਚੱਲੀ ਜਾਂਦਾ, ਠੀਕ ਹੈ। ਤੇ ਹਰ ਗੱਲ ਦੇ ਵਿੱਚ, ਵੀਡੀਓ ਦੇ ਵਿੱਚ, ਹਰ ਵਲੌਗ ਦੇ ਵਿੱਚ ਉਹ ਉਹਦੀ ਇਨਸਲਟ ਕਰਦੀ ਹੈ ਤੇ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਗਲਤ ਨੇ। ਸੋ ਹੁਣ ਗੱਲ ਜਿਹੜੀ ਹੈਗੀ ਆ ਵੀ ਰਿਸ਼ਤਾ ਉਹਦੇ ਹਸਬੈਂਡ ਨਾਲ ਉਹਦਾ। ਸੋ ਉਹਦੇ ਵਿੱਚ ਮੈਨੂੰ ਲੱਗਦਾ ਵੀ ਕੁਝ ਹੱਦ ਤੱਕ ਜਿਹੜਾ ਹੈਗਾ ਇਹਨਾਂ ਦੇ ਰਿਸ਼ਤੇ ਦੇ ਵਿੱਚ ਫਰਕ ਪੈ ਚੁੱਕਿਆ, ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਜਦੋਂ ਬਾਈਕ ਲੈ ਕੇ ਆਂਦਾ ਉਦੋਂ ਵੀ ਜਿਹੜਾ ਹੈਗਾ ਉਹਦਾ ਹਸਬੈਂਡ ਜ਼ਿਆਦਾ ਜਿਹੜਾ ਹੈਗਾ ਵੀਡੀਓ ਦੇ ਵਿੱਚ ਨਹੀਂ ਸ਼ੋਅ ਹੋਇਆ ਕਿਤੇ ਵੀ। ਸੋ ਕਿ ਮਤਲਬ ਹਰ ਚੀਜ਼ ਨੂੰ ਨਾ ਸੋਚ ਸਮਝ ਕੇ ਚੱਲਣਾ ਚਾਹੀਦਾ ਵੀ ਜੇ ਆਪਣੇ ਹਸਬੈਂਡ ਨੂੰ ਨਹੀਂ ਪਸੰਦ ਬਈ ਤੁਸੀਂ ਨਾ ਕਰੋ, ਹਨਾ। ਤਾਂ ਜਿਹੜਾ ਘਰ ਇਹਦੇ ਘਰਦਿਆਂ ਨੇ ਇਹਨੂੰ ਕਿਰਾਏ ਤੇ ਲੈ ਕੇ ਦਿੱਤਾ ਸੀ, ਜਿਹਦੇ ਇਹਨਾਂ ਨੇ ਜਾ ਕੇ ਧੋ ਧੋ ਕੇ ਸਫਾਈ ਕੀਤੀ ਸੀ, ਜਿੱਥੇ ਵਿਆਹ ਤੋਂ ਬਾਅਦ ਇਹਨੇ ਰਹਿਣਾ ਸੀ, ਤਾਂ ਉੱਥੇ ਇਹ ਇੱਕ ਦੋ ਮਹੀਨੇ ਵੀ ਨਹੀਂ ਰਹੀ, ਠੀਕ ਹੈ। ਤਾਂ ਉਹਦਾ ਕਾਰਨ ਕੀ ਆ? ਇਹਦੀ ਜ਼ੁਬਾਨ, ਇਹਦੀ ਬੋਲੀ, ਜਿਹੜੇ ਤਰੀਕੇ ਦੇ ਨਾਲ ਇਹ ਗੱਲ ਕਰਦੀ ਹੈ। ਸੋ ਮੇਨ ਗੱਲ ਇਹ ਹੈ ਕਿ ਸਟਾਰਾਂ ਵਾਲੀ ਫੀਲਿੰਗ ਲੈਣ ਨਾਲ ਕੁਛ ਨਹੀਂ ਹੁੰਦਾ, ਕਿ ਘਰ ਪਰਿਵਾਰ ਦੇ ਨਾਲ ਉਹਨੂੰ ਲੈ ਕੇ ਉਸ ਹਿਸਾਬ ਨਾਲ ਚੱਲਣਾ ਪੈਂਦਾ ਜਦ ਇੱਕ ਕੁੜੀ ਦਾ ਵਿਆਹ ਹੋ ਜਾਂਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। Thank you.